ਸਰ ਜੀ, ਕੋਈ ਪ੍ਰੂਫ ਹੀ ਹੈ ਨਹੀਂ।
ਪ੍ਰੂਫ ਹੀ ਹੈ ਨਹੀਂ ਉਹਨਾਂ ਕੋਲ ਕੁਝ ਵੀ।
ਕੋਈ ਪ੍ਰੂਫ ਹੀ ਹੈ ਨਹੀਂ। ਅੱਜ ਹੀ ਉਹਨਾਂ ਨੂੰ ਬੇਲ ਮਿਲੇਗੀ।
ਅੱਜ ਉਹ ਤਿੰਨ ਬੰਦੇ ਫੜੇ ਆ, ਤਿੰਨ ਬੰਦੇ ਕਹਿੰਦੇ ਹਾਂ ਵੀ
ਕੁਝ ਨਹੀਂ ਕਹਿ ਸਕਦੇ ਸਰ, ਕੱਲ ਨੂੰ ਮੇਰਾ ਨਾਮ ਲੈ ਲੈਣਗੇ, ਮੇਰੇ ਬ੍ਰਦਰ ਦਾ ਨਾਮ ਲੈ ਦੇਣਗੇ, ਕਿਸੇ ਹੋਰ ਦਾ ਲੈ ਦੇਣਗੇ, ਕਿਹਨੂੰ ਕਿਹਨੂੰ ਫਸਾਣਗੇ।
ਇੱਕ ਰੋਹਨ ਬੰਦਾ ਫੜਿਆ।
ਨਹੀਂ, ਇੱਕ ਮਿੰਟ, ਤੁਸੀਂ ਬੋਲਿਆ। ਸਰ, ਸੁਨੇਤ ਪਿੰਡ ਤੋਂ ਫੜਿਆ ਉਹਨਾਂ ਨੇ, ਕਿਤੇ ਕ੍ਰਿਮੇਸ਼ਨ ਦੇ ਵਿੱਚ ਗਏ ਸੀਗੇ, ਉੱਥੋਂ ਬਾਹਰੋਂ ਆ ਕੇ ਉਹਨਾਂ ਨੂੰ ਲਿੱਤਾ, ਉਹਨਾਂ ਨੂੰ ਗੱਡੀ 'ਚ ਬਿਠਾਇਆ। ਕੋਈ ਉਹਨਾਂ ਕੋਲ ਵਾਰੰਟ ਨਹੀਂ ਸੀਗਾ ਵੀ ਕੁਝ ਨਹੀਂ ਸੀ ਉਹਨਾਂ ਦੇ ਹੱਥ ਵਿੱਚ, ਜਿਹਦੇ ਕਰਕੇ ਮੇਰੇ ਬ੍ਰਦਰ ਨੂੰ ਥਾਣੇ ਵਿੱਚ ਲੈ ਕੇ ਗਏ ਨੇ। ਹਰਾਸਮੈਂਟ ਬੜੀ ਕੀਤੀ ਉਹਨਾਂ ਨੇ।
ਸਾਨੂੰ ਕੱਲ ਰਾਤ ਤੋਂ ਮਿਲਣ ਨਹੀਂ ਦੇ ਰਹੇ ਤੇ ਜਾ ਰਹੇ, ਪਤਾ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ।
ਸਾਨੂੰ ਮਿਲਣ ਨਹੀਂ ਦੇ ਰਹੇ, ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਮੇਰਾ ਬ੍ਰਦਰ ਕਿੱਥੇ ਹੈਗਾ ਵਾ।
ਦੇਖੋ ਯਾਰ, ਕੋਈ।
5 ਦਿਨ ਦਾ ਰਿਮਾਂਡ ਅਸੀਂ ਮੰਗਿਆ ਜੀ ਤੇ ਮਾਨਯੋਗ ਅਦਾਲਤ ਦੀ ਕੰਸੀਡਰੇਸ਼ਨ ਵਿੱਚ ਹੈਗਾ ਜੀ। ਦੇਖਦੇ ਹੈਗੇ ਹਾਂ ਕਿ ਮਾਨਯੋਗ ਅਦਾਲਤ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਏਗਾ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਕਰੀਬੀ ਰਾਜੀਵ ਰਾਜਾ ਨੂੰ ਗ੍ਰਿਫਤਾਰ ਕੀਤਾ ਲੁਧਿਆਣਾ ਪੁਲਿਸ ਨੇ ਇੱਕ ਫਿਰੌਤੀ ਮੰਗਣ ਦੇ ਮਾਮਲੇ 'ਚ। ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ। ਮੇਰੇ ਨਾਲ ਪੁਲਿਸ ਦੇ ਉੱਚ ਅਧਿਕਾਰੀ ਨੇ। ਕਿਵੇਂ ਇਹ ਪੂਰਾ ਮਾਮਲਾ ਜਿਹੜਾ ਹੈ ਇਹ ਸਾਹਮਣੇ ਆਇਆ ਕਿ ਰਾਜੀਵ ਰਾਜਾ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਲ ਸੀ? ਅੱਜ ਕੋਰਟ 'ਚ ਪੇਸ਼ ਕੀਤਾ, ਕੋਈ ਰਿਮਾਂਡ ਮਿਲਿਆ?
5 ਦਿਨ ਦਾ ਰਿਮਾਂਡ ਅਸੀਂ ਮੰਗਿਆ ਜੀ ਤੇ ਮਾਨਯੋਗ ਅਦਾਲਤ ਦੀ ਕੰਸੀਡਰੇਸ਼ਨ ਵਿੱਚ ਹੈਗਾ ਜੀ। ਦੇਖਦੇ ਹੈਗੇ ਹਾਂ ਕਿ ਮਾਨਯੋਗ ਅਦਾਲਤ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਏਗਾ।
ਭੁੱਲਰ ਸਾਹਿਬ, ਇਹ ਕਿਵੇਂ ਪੂਰੀ ਇੱਕ ਸਨਅਤਕਾਰ ਨੂੰ, ਲੋਹਾ ਕਾਰੋਬਾਰੀ ਨੂੰ ਇਹਨਾਂ ਨੇ ਫਿਰੌਤੀ ਮੰਗੀ, ਕਿਵੇਂ ਗ੍ਰਿਫਤਾਰੀਆਂ ਹੋਈਆਂ?
ਇਹ ਨਾ ਜੀ ਪਹਿਲਾਂ ਇੱਕ ਕਾਰੋਬਾਰੀ ਸੀਗਾ ਜੀ ਲੁਧਿਆਣੇ ਦਾ, ਇੱਕ ਵਪਾਰੀ ਨੂੰ, ਤੇ ਉਹਨੂੰ 30 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਹੋਈ ਸੀਗੀ ਉਹਦੇ ਕੋਲੋਂ, ਜਿਸ ਦੇ ਚੱਲਦਿਆਂ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਤੇ ਸੀਆਈਏ ਸਟਾਫ ਸੀਗਾ ਸਾਡਾ ਇਨਵੋਲਵ, ਸਾਡੀ ਥਾਣਾ ਪੁਲਿਸ ਸੀਗੀ, ਤੇ ਉਹਨਾਂ ਦੀ ਮਦਦ ਦੇ ਨਾਲ ਫਿਰ ਜਦੋਂ ਦੋ ਦੋਸ਼ੀ ਕਾਬੂ ਕੀਤੇ ਗਏ ਤੇ ਫਿਰ ਫਰਦਰ ਲੀਡਸ ਤੋਂ ਤੀਸਰਾ ਦੋਸ਼ੀ ਤੇ ਫਿਰ ਚੌਥੇ ਦੋਸ਼ੀ ਤੱਕ ਪਹੁੰਚਿਆ ਗਿਆ ਜੀ।
ਰਾਜੀਵ ਰਾਜਾ ਤੱਕ ਪੁਲਿਸ ਕਿਵੇਂ ਪਹੁੰਚੀ? ਕਿਉਂਕਿ ਕਾਂਗਰਸ ਦਾ ਸਾਬਕਾ ਪ੍ਰਧਾਨ ਰਵਨੀਤ ਸਿੰਘ ਬਿੱਟੂ ਦੇ ਨੇੜੇ ਕੇਂਦਰੀ ਰਾਜ ਮੰਤਰੀ ਦੇ ਕੋਈ ਪ੍ਰੈਸ਼ਰ ਇਹੋ ਜਿਹਾ ਤਾਂ ਨਹੀਂ ਪੁਲਿਸ ਦੇ ਉੱਤੇ? ਉਹ ਕਿਵੇਂ ਕਾਲਿੰਗ ਉਹਨਾਂ ਦੇ ਨਾਲ ਸੀ ਆਰੋਪੀਆਂ ਦੇ?
ਕੋਈ ਨਾ ਜੀ, ਦੇਖੋ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਬੜੇ ਟਰਾਂਸਪੇਰੈਂਟ ਤੇ ਬੜੇ ਫੇਅਰ ਮਾਈਂਡਡਨੈਸ ਨਾਲ ਕੰਡਕਟ ਕੀਤੀ ਜਾਏਗੀ ਤੇ ਬੈਕਗਰਾਉਂਡਸ ਕਿਸੇ ਦੀਆਂ ਵੀ ਕੋਈ ਇਹਦੇ ਵਿੱਚ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਕੇਸ ਐਟ ਹੈਂਡ ਜਿਹੜਾ ਹੈਗਾ ਉਹਨੂੰ ਉਸ ਦੀ ਮੈਰਿਟ ਦੇ ਉੱਤੇ ਹੀ ਵਿਚਾਰਿਆ ਜਾਏਗਾ। ਤੇ ਕਿਸੇ ਦੀ ਵੀ ਜੋ ਕੋਈ ਅਗਰ ਆਪਾਂ ਕਹਿ ਲਈਏ, ਜਿਵੇਂ ਤੁਸੀਂ ਦੱਸ ਰਹੇ ਹੋ ਮਿਸਟਰ ਰਾਜਾ ਦੀ ਅਗਰ ਕੋਈ ਪੋਲੀਟੀਕਲ ਬੈਕਗਰਾਉਂਡ ਆ ਜਾਂ ਕੋਈ ਵੀ, ਉਹ ਚੀਜ਼ ਇਨਵੈਸਟੀਗੇਸ਼ਨ ਦਾ ਪਾਰਟ ਨਹੀਂ ਹੈ ਸਾਡੇ ਕੋਲ। ਜੋ ਕੇਸ ਐਟ ਹੈਂਡ ਹੈਗਾ ਉਹ ਇਨਵੈਸਟੀਗੇਸ਼ਨ ਉਸ ਮੈਰਿਟ ਤੇ ਕੰਡਕਟ ਕੀਤੀ ਜਾਏਗੀ।
ਅੱਛਾ, ਥੋੜੇ ਸ਼ਬਦਾਂ 'ਚ ਕੋਈ ਇਹ ਜਿਹੜੇ ਆਰੋਪੀ ਪਹਿਲੇ ਤਿੰਨ ਫੜੇ ਸੀ, ਉਹਨਾਂ ਦੇ ਨਾਲ ਗੱਲਬਾਤ ਦੇ ਵਿੱਚ ਕੋਈ ਫੋਨ ਕਾਲਿੰਗ ਆਪਸ ਦੇ ਵਿੱਚ ਜੁੜਦੀ ਸੀ ਤਾਂ ਤੁਸੀਂ ਉਹਨੂੰ ਗ੍ਰਿਫਤਾਰ ਕੀਤਾ ਰਾਜੇ ਨੂੰ?
ਦਰਅਸਲ ਨਾ ਜੀ, ਇਹ ਸਾਰੀ ਚੀਜ਼ ਨਾ it's a part of investigation ਤੇ ਐਟ this stage ਇਹ ਰੈਲੇਵੈਂਟ ਨਹੀਂ ਹੋਏਗਾ ਕਿ ਆਪਾਂ ਇਨਵੈਸਟੀਗੇਸ਼ਨ ਦੀਆਂ ਡਿਟੇਲਸ ਰਿਵੀਲ ਕਰੀਏ। ਵਨਸ ਜਦੋਂ ਆਪਣਾ ਕੇਸ ਪੂਰਾ ਇੱਕ ਵਾਰੀ ਕੰਸੋਲੀਡੇਟ ਹੋ ਜਾਏਗਾ ਜੀ, ਫਿਰ ਮੀਡੀਆ ਨਾਲ ਜਨਤਕ ਕਰ ਦਿੱਤਾ ਜਾਏਗਾ।
ਚਲੋ, ਫਿਰੌਤੀ ਮੰਗ ਕਿੰਨੇ ਕੀਤੀ? ਰਾਜੀਵ ਰਾਜਾ ਨੇ ਕੀਤੀ ਕਿ ਤਿੰਨ ਆਰੋਪੀ ਜਿਹੜੇ ਸੀ?
ਇਹ ਸਾਰਾ ਨਵੀਨ ਜੀ, ਸਾਰੀ ਚੀਜ਼ ਜਿਹੜੀ ਹੈਗੀ ਹੈ it is a part of investigation. ਮੈਂ ਤਾਂ ਹੀ ਕਿਹਾ ਤਾਂ ਕਿ ਜੁਡੀਸ਼ੀਅਲ ਪ੍ਰੋਸੀਜਰ ਨਾ ਵਿਸ਼ੀਏਟ ਹੋ ਜਾਵੇ, ਇਸ ਕਰਕੇ ਇਸ ਸਟੇਜ ਦੇ ਉੱਤੇ ਕੋਈ ਵੀ ਰੈਲੇਵੈਂਟ ਕਮੈਂਟ ਦੇਣਾ ਵਾਜਬ ਨਹੀਂ ਹੋਏਗਾ।
ਚਲੋ ਕੋਈ ਅੱਛਾ, ਅਮਾਉਂਟ ਕਿੰਨੀ ਸੀ? ਕਿਉਂਕਿ ਅਸੀਂ ਤਾਂ ਜਿਹੜੀਆਂ ਖਬਰਾਂ ਚਲਾਈਆਂ ਨੇ, ਕਿੰਨੀ ਅਮਾਉਂਟ ਸੀ ਟੋਟਲ?
ਪਹਿਲਾਂ ਜਿਹੜੀ ਓਰੀਜਨਲੀ ਜਿਹੜੀ ਐਕਸਟੋਰਸ਼ਨ ਅਮਾਉਂਟ ਜਿਹੜੀ ਮੰਗੀ ਗਈ ਸੀਗੀ ਆਰੋਪੀਆਂ ਵੱਲੋਂ, ਉਹ 30 ਲੱਖ ਦੀ ਸੀਗੀ। ਉਸ ਤੋਂ ਬਾਅਦ ਫਰਦਰ ਇਹਨਾਂ ਦੀ ਸੈਟਲਮੈਂਟ ਇੱਕ ਲੈਸਰ ਅਮਾਉਂਟ ਤੇ ਹੋਈ ਹੈਗੀ again, which is a part of the investigation.
ਚਲੋ, ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਔਰ ਜਾਂਚ ਤੋਂ ਬਾਅਦ ਹੋਰ ਵੱਡੇ ਖੁਲਾਸੇ ਹੋਣਗੇ। ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ 5 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਗਈ ਹੈ। ਰਿਮਾਂਡ ਦੇ ਜੱਜ ਵੱਲੋਂ ਜਿਹੜਾ ਰਿਮਾਂਡ ਦੇਣਾ ਉਹ ਹਜੇ ਪੈਂਡਿੰਗ ਹੈ। ਕਿੰਨਾ ਰਿਮਾਂਡ ਮਿਲਦਾ ਪੁਲਿਸ ਨੂੰ, ਇਹ ਤਾਂ ਹੁਣ ਥੋੜੀ ਦੇਰ ਬਾਅਦ ਪਤਾ ਚੱਲ ਜਾਏਗਾ, ਪਰ
ਇੰਡਸਟਰੀਲਿਸਟ ਬੰਦਾ ਵਾ, 30 ਲੱਖ ਦੀ ਫਿਰੌਤੀ ਦੇ ਵਿੱਚ ਨਜਾਇਜ਼ ਉਹਨੂੰ ਪਾਇਆ ਧੱਕੇ ਨਾਲ, ਜਿਹਦਾ ਕੋਈ ਮੈਟਰ ਨਹੀਂ ਹੈ। ਇਹਨਾਂ ਕੋਲ ਪੁਲਿਸ ਕੋਲ ਕੋਈ ਕਲੂ ਵੀ ਨਹੀਂ ਮਿਲਿਆ ਹਾਲੇ ਤੱਕ ਵੀ, ਨਾ ਕੋਈ ਕਲੂ ਮਿਲਿਆ ਉਹਨਾਂ ਕੋਲ, ਨਾ ਕੋਈ ਉਹਨਾਂ ਕੋਲ ਐਵੀਡੈਂਸ ਹੈ, ਜਿਹਦੇ ਕਰਕੇ ਨਜਾਇਜ਼ ਉਹਨੂੰ ਹਰਾਸਮੈਂਟ ਕੀਤੀ ਗਈ ਆ।
ਹਿਰਾਸਮੈਂਟ ਕਰੀ ਜਾ ਰਹੀ ਹੈ। ਪੋਲੀਟੀਕਲ ਸਟੰਟ ਹੈ ਜੀ।
ਪੂਰਾ ਪੋਲੀਟੀਕਲ ਸਟੰਟ ਹੈ ਜੀ।
ਰਵਨੀਤ ਬਿੱਟੂ ਨੇ ਕੱਲ ਬਿਆਨ ਜਾਰੀ ਕੀਤਾ, ਉਹਨਾਂ ਆਰੋਪ ਲਾਇਆ ਸਰਕਾਰ ਪੁਲਿਸ ਤੇ ਸਰਕਾਰ, ਤੁਹਾਨੂੰ ਕੀ ਲੱਗਦਾ?
ਬਿੱਟੂ ਜੀ ਕਹਿ ਤਾਂ ਰਹੇ, ਉਹਨਾਂ ਨੇ ਲਾਈਵ ਹੋ ਕੇ ਸਾਰਾ ਦੱਸਿਆ ਵੀ ਇਹਦੇ ਉੱਪਰ ਸਾਰਾ ਕੁਝ ਮੈਂ ਕੀਤਾ ਜੋ ਕੀਤਾ, ਲੇਕਿਨ ਰਾਜੀਵ ਰਾਜਾ ਬਿਲਕੁਲ ਨਿਰਦੋਸ਼ ਆ, ਉਹਦੇ ਵਿੱਚ ਕੋਈ ਹੱਕ ਨਹੀਂ ਆ, ਲੇਕਿਨ ਨਜਾਇਜ਼ ਉਹਨਾਂ ਧੱਕਾ ਕੀਤਾ ਗਿਆ।
ਉਹ ਤਾਂ ਜਾਣਦੇ ਵੀ ਨਹੀਂ ਕਿਸੇ ਨੂੰ ਜੀ।
ਜਾਣਦੇ ਵੀ ਨਹੀਂ ਕਿਸੇ ਨੂੰ।
ਕਿਹੜੇ ਬੰਦੇ ਫੜੇ ਉਹਨਾਂ ਨੇ, ਕਿਹੜੇ ਬੰਦੇ ਨਹੀਂ ਫੜੇ।
ਕੌਣ ਹੈਗੇ ਬੰਦੇ ਲੈਣ ਵਾਲੇ, ਕਿਹਨੂੰ ਲੈਣਾ ਕਿਹਨੂੰ ਦੇਣਾ, ਕੁਝ ਨਹੀਂ ਪਤਾ ਉਹਨਾਂ ਨੂੰ।
ਤਾਂ ਨਜਾਇਜ਼ ਹੀ ਉਹਨਾਂ ਨੇ ਚੱਕ ਲਏ।
ਤੁਹਾਡੇ ਵੱਲੋਂ ਹੁਣ ਮਾਨਯੋਗ ਅਦਾਲਤ
ਤੁਸੀਂ ਕੋਰਟ 'ਚ ਕੀ ਪੱਖ ਰੱਖਿਆ ਹੈ?
ਇਹੀ ਰੱਖਿਆ, ਐਵੀਡੈਂਸ ਨਹੀਂ ਹੈ ਕੋਈ ਉਹਨਾਂ ਕੋਲ। ਐਵੀਡੈਂਸ ਤਾਂ ਦਿਓ ਕੋਈ ਸਾਨੂੰ, ਐਵੀਡੈਂਸ ਨਹੀਂ ਹੈਗਾ। ਅਸੀਂ ਕਿੱਦਾਂ ਮੰਨ ਲਈਏ ਵੀ ਮੇਰਾ ਬ੍ਰਦਰ ਵੀ ਆਪਣਾ ਆਰੋਪੀ ਹੈਗਾ? ਆਰੋਪੀ ਤਾਂ ਹੈ ਹੀ ਨਹੀਂ ਉਹ।
ਤੇ ਲਿਆ ਗਿਆ ਹੁਣ?
ਕੋਈ ਰਿਮਾਂਡ ਨਹੀਂ, ਕੁਝ ਨਹੀਂ, ਹਲੇ ਵੇਟ ਕਰਨ ਨੂੰ ਕਹਿ ਰਹੇ ਨੇ, ਤੁਸੀਂ ਵੇਟ ਕਰੋ ਬਾਹਰ।
ਤੇ ਤੁਸੀਂ ਨੈਕਸਟ ਸਟੈਪ ਤੁਹਾਡਾ ਕੀ ਰਹੇਗਾ? ਅਗਲਾ ਕਦਮ ਕੀ ਰਹੇਗਾ?
ਨੈਕਸਟ ਸਟੈਪ ਕੁਝ ਨਹੀਂ, ਇਹਦੀ ਆਪਣਾ
ਅਸੀਂ ਤਾਂ ਅਦਾਲਤ ਨੂੰ ਇਹੀ ਕਹਿੰਦੇ ਆ ਜੀ ਕਿ ਉਹਨਾਂ ਨੂੰ ਬਾਹਰ ਬਰੀ ਕੀਤਾ ਜਾਵੇ ਜੀ।
ਹਾਈ ਕੋਰਟ ਜਾਇਆ ਜਾਊਗਾ?
Sir, political stunt.
Political stunt ਹੈ ਜੀ।
ਸਰ ਜੀ, ਕੋਈ ਪ੍ਰੂਫ ਹੀ ਹੈ ਨਹੀਂ।
ਪ੍ਰੂਫ ਹੀ ਹੈ ਨਹੀਂ ਉਹਨਾਂ ਕੋਲ ਕੁਛ ਵੀ।
ਕੋਈ ਪ੍ਰੂਫ ਹੈ ਨਹੀਂ, ਅੱਜ ਹੀ ਉਹਨਾਂ ਨੂੰ ਬੇਲ ਮਿਲੇਗੀ।
ਅੱਜ ਉਹ ਤਿੰਨ ਬੰਦੇ ਫੜੇ ਆ, ਤਿੰਨ ਬੰਦੇ ਕਹਿੰਦੇ ਹਾਂ ਵੀ
ਮੇਰਾ ਨਾਮ ਲੈ ਦੇਣਗੇ, ਮੇਰੇ ਬ੍ਰਦਰ ਦਾ ਨਾਮ ਲੈ ਦੇਣਗੇ, ਕਿਸੇ ਹੋਰ ਦਾ ਲੈ ਦੇਣਗੇ, ਕਿਹਨੂੰ ਕਿਹਨੂੰ ਫਸਾਣਗੇ।
ਇੱਕ ਰੋਹਨ ਬੰਦਾ ਫੜਿਆ।
ਨਹੀਂ, ਇੱਕ ਮਿੰਟ, ਤੁਸੀਂ ਬੋਲਿਆ ਕਿਹੜਾ?
ਸਰ, ਸੁਨੇਤ ਪਿੰਡ ਤੋਂ ਫੜਿਆ ਉਹਨਾਂ ਨੇ, ਕਿਤੇ ਕ੍ਰਿਮੇਸ਼ਨ ਦੇ ਵਿੱਚ ਗਏ ਸੀਗੇ, ਉੱਥੋਂ ਬਾਹਰੋਂ ਆ ਕੇ ਉਹਨਾਂ ਨੂੰ ਲਿੱਤਾ, ਉਹਨਾਂ ਨੂੰ ਗੱਡੀ 'ਚ ਬਿਠਾਇਆ। ਕੋਈ ਉਹਨਾਂ ਕੋਲ ਵਾਰੰਟ ਨਹੀਂ ਸੀਗਾ ਵੀ ਕੁਝ ਨਹੀਂ ਸੀ ਉਹਨਾਂ ਦੇ ਹੱਥ ਵਿੱਚ, ਜਿਹਦੇ ਕਰਕੇ ਮੇਰੇ ਬ੍ਰਦਰ ਨੂੰ ਥਾਣੇ ਵਿੱਚ ਲੈ ਕੇ ਗਏ ਨੇ। ਹਰਾਸਮੈਂਟ ਬੜੀ ਕੀਤੀ।
ਸਾਨੂੰ ਕੱਲ ਰਾਤ ਤੋਂ ਮਿਲਣ ਨਹੀਂ ਦੇ ਰਹੇ।
ਸਾਨੂੰ ਮਿਲਣ ਨਹੀਂ ਦੇ ਰਹੇ, ਸਾਨੂੰ ਪਤਾ ਨਹੀਂ ਲੱਗ
ਪਤਾ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ। ਦੇਖੋ ਯਾਰ, ਕੋਈ
ਇੱਕ ਨਾਰਮਲ
ਨਾਰਮਲ ਵੀ ਹੋਣਾ ਚਾਹੀਦਾ। ਹਾਂ, ਦੱਸੋ।
ਜਿਹਦੀ
ਕਮ ਸੇ ਕਮ ਦੱਸੋ ਕਿ 8 ਨੰਬਰ ਥਾਣੇ 'ਚ ਆ, ਕਿੱਥੇ ਆ ਅਸੀਂ।
ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਗਰਮਾਇਆ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸੋਸ਼ਲ ਮੀਡੀਆ ਤੇ ਆ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨਾ ਸਾਧਿਆ, ਆਖਿਆ ਕਿ ਮੈਂ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਧਰਨਾ ਦੇਵਾਂਗਾ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.